ਸਾਈਬਰ ਸੈੱਲ ਨੇ ਅਜ਼ਰਬੈਜਾਨ ਦਾ ਵਰਕ ਵੀਜ਼ਾ ਲਗਾਉਣ ਦੇ ਨਾਂ ਤੇ ਠੱਗੀ ਮਾਰਨ ਵਾਲੇ ਗਰੋਹ ਦਾ ਖੁਲਾਸਾ ਕੀਤਾ ਏ। ਮੁਲਜ਼ਮ ਇੰਨੇ ਚਲਾਕ ਆ ਕਿ ਠੱਗੀ ਕਰਕੇ ਨਵੀਂ ਕੰਪਨੀ ਖੋਲ੍ਹ ਲੈਂਦੇ ਆ ਤਾਂ ਫਿਰ ਧੋਖਾਧੜੀ ਦਾ ਜਾਲ ਵਿਛਾਉਂਦੇ ਆ। ਇਹ ਸੈਕਟਰ ਬੱਤੀ ਦੇ ਵਿੱਚ ਗਲੋਬਲ ਕੰਸਲਟੈਂਟ ਇਮੀਗ੍ਰੇਸ਼ਨ ਦਫ਼ਤਰ ਦੇ ਰਾਹੀਂ ਪੈਂਤੀ ਲੱਖ ਰੁਪਏ ਸਤਾਈ ਲੋਕਾਂ ਤੋਂ ਹੜੱਪ ਚੁੱਕੇ ਆ ਤੇ ਹੁਣ ਸੈਕਟਰ ਚੌਂਤੀ ਦੇ ਵਿੱਚ ਡ੍ਰੀਮਲੈਂਡ ਇਮੀਗ੍ਰੇਸ਼ਨ ਇਹਨਾਂ ਨੇ ਦਫ਼ਤਰ ਖੋਲ੍ਹਿਆ ਹੋਇਆ ਏ। ਇਸ ਤੋਂ ਪਹਿਲਾਂ ਮੁਲਜ਼ਮਾਂ ਦਾ ਕੋਈ ਵੀ ਸ਼ਿਕਾਰ ਮੁਲਜ਼ਮਾਂ ਦਾ ਕੋਈ ਸ਼ਿਕਾਰ ਬਣਦਾ ਤਾਂ ਪੁਲਿਸ ਨੇ ਛੇ ਜਣਿਆਂ ਨੂੰ ਕਾਬੂ ਕਰ ਲਿਆ ਏ। ਇਹਨਾਂ ਦੀ ਪਛਾਣ ਕੰਪਨੀ ਮਾਲਕ ਰਾਜਸਥਾਨ ਦੇ ਸੀਕਰ ਵਾਸੀ ਸੰਜੀਵ, ਰੋਪੜ ਵਾਸੀ ਲਖਵੀਰ ਸਿੰਘ, ਬਲਾਚੌਰ ਵਾਸੀ ਵਿੱਕੀ, ਮਨੀਮਾਜਰਾ ਵਾਸੀ ਨਾਪ੍ਰੀਤ, ਕ੍ਰਿਸ਼ਨਗੜ੍ਹ ਵਾਸੀ ਮੋਨਿਕਾ ਤੇ ਨਵਾਂ ਗਰਾਊ ਵਾਸੀ ਮਹਿਕ ਦੇ ਵਜੋਂ ਹੋਈ ਆ। ਦਫ਼ਤਰ ਤੋਂ ਪੰਦਰਾਂ ਮੋਬਾਈਲ, ਪੰਦਰਾਂ ਸਿਮ ਕਾਰਡ, ਤਿੰਨ ਸਟੈਂਪ ਤੇ ਪੰਜ ਰਜਿਸਟਰ ਬਰਾਮਦ ਹੋਏ ਆ ਤੇ ਪੁਲਿਸ ਨੇ ਮੁਲਜ਼ਮਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਹੈ, ਜਿੱਥੋਂ ਲੜਕੀ ਦੇ ਸਣੇ ਪੰਜ ਨੂੰ ਨਿਆਇਕ ਹਿਰਾਸਤ ਦੇ ਵਿੱਚ ਅਤੇ ਸੰਜੀਵ ਨੂੰ ਦੋ ਦਿਨ ਦੀ ਰਿਮਾਂਡ ਤੇ ਭੇਜ ਦਿੱਤਾ ਹੈ। ਜਾਂਚ ਦੇ ਵਿੱਚ ਸਾਹਮਣੇ ਆਇਆ ਹੈ ਕਿ ਸੰਜੀਵ ਨੇ ਚਪੜਾਸੀ ਸ਼ੁਭਮ ਦੇ ਨਾਂ ਤੇ ਬੈਂਕ ਖਾਤੇ, ਮੋਬਾਈਲ ਫੋਨ, ਸਿਮ ਕਾਰਡ ਲੈ ਰੱਖੇ ਆ ਤੇ ਸ਼ੁਭਮ ਤੋਂ ਸੈਲਰੀ ਅਕਾਊਂਟ ਖੁਲਵਾਉਣ ਲਈ ਦਸਤਾਵੇਜ਼ ਵੀ ਲਏ ਆ। ਲੱਖਾਂ ਰੁਪਏ ਦਾ ਲੈਣ ਦੇਣ ਸ਼ੁਭਮ ਦੇ ਨਾਂ ਤੇ ਖੋਲ੍ਹਿਆ ਹੋਇਆ ਹੈ ਤੇ ਰਿਸੈਪਸ਼ਨ ਨਵਪ੍ਰੀਤ, ਮੋਨਿਕਾ ਤੇ ਮਹਿਕ ਆਪਣਾ ਨਾਂ ਬਦਲ ਕੇ ਲੋਕਾਂ ਨੂੰ ਫੋਨ ਕਰਦੀਆਂ ਏ ਤੇ ਵਿਦੇਸ਼ ਦੇ ਵਿੱਚ ਚੰਗੀ ਨੌਕਰੀ ਅਤੇ ਵੀਜ਼ਾ ਦਿਵਾਉਣ ਦੇ ਨਾਂ ਤੇ ਵੀ ਲੋਕਾਂ ਨੂੰ ਗੱਲਾਂ ਦੇ ਵਿੱਚ ਫਸਾਉਂਦੀਆਂ ਏ। ਇੰਸਪੈਕਟਰ ਰੋਹਤਾਸ਼ ਯਾਦਵ ਨੂੰ ਸੂਚਨਾ ਮਿਲੀ ਕਿ ਗਲੋਬਲ ਕੰਸਲਟੈਂਟ ਇਮੀਗ੍ਰੇਸ਼ਨ ਕੰਪਨੀ ਦਾ ਮਾਲਕ ਦਫ਼ਤਰ ਬੰਦ ਕਰਕੇ ਫਰਾਰ ਹੋ ਗਿਆ ਹੈ ਤੇ ਉਹਨਾਂ ਨੇ ਮਾਲਕ ਤੇ ਸਟਾਫ ਦਾ ਪਤਾ ਲਾਉਣ ਦੇ ਲਈ ਸਪੈਸ਼ਲ ਟੀਮ ਵੀ ਬਣਾਈ ਆ। ਜਾਂਚ ਦਾ ਪਤਾ ਲੱਗਿਆ ਕਿ ਮਾਲਕ ਨੇ ਸੈਕਟਰ ਚੌਂਤੀ ਦੇ ਵਿੱਚ ਡ੍ਰੀਮਲੈਂਡ ਇਮੀਗ੍ਰੇਸ਼ਨ ਦਫ਼ਤਰ ਖੋਲ੍ਹ ਦਿੱਤਾ ਹੈ ਤੇ ਪੁਲਿਸ ਨੇ ਮੁਲਜ਼ਮਾਂ ਨੂੰ ਫੜਨ ਦੇ ਲਈ ਸਪੈਸ਼ਲ ਟੀਮ ਵੀ ਬਣਾਈ ਹੈ ਤੇ ਫੇਰ ਛਾਪਾ ਮਾਰਿਆ। ਮੌਕੇ ਤੇ ਸ਼ਿਕਾਇਤਕਰਤਾ ਰਾਜਸਥਾਨ ਵਾਸੀ ਗਣੇਸ਼ ਮਾਲ ਨੂੰ ਸੱਦ ਕੇ ਠੱਗੀ ਕਰਨ ਵਾਲਿਆਂ ਦੀ ਪਛਾਣ ਕਰਵਾਈ ਗਈ ਆ ਤੇ ਗਣੇਸ਼ ਮਾਲ ਨੇ ਕਿਹਾ ਹੈ ਕਿ ਇਹ ਉਹਨਾਂ ਉਹੀ ਮੁਲਜ਼ਮ ਆ ਜਿਨ੍ਹਾਂ ਨੇ ਠੱਗੀ ਕੀਤੀ ਸੀ ਤੇ ਜਾਂਚ ਦਾ ਪਤਾ ਲੱਗਿਆ ਹੈ ਕਿ ਕਰੀਬ ਦਸ ਕੁ ਦਿਨ ਪਹਿਲਾਂ ਸੈਕਟਰ ਚੌਂਤੀ ਥਾਣਾ ਪੁਲਿਸ ਨੇ ਕੰਪਨੀ ਤੇ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਸੀ, ਪਰ ਬਾਅਦ ਦੇ ਵਿੱਚ ਇਸ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਆ।